ਇੱਕ ਪਾਸੇ ਜਿੱਥੇ ਤੜਕਸਾਰ ਪਏ ਮੀਂਹ ਨੇ ਲੋਕਾਂ ਨੂੰ ਤੇਜ਼ ਗਰਮੀ ਅਤੇ ਹੁਮਸ ਤੋਂ ਰਾਹਤ ਦਿੱਤੀ ਏ, ਉੱਥੇ ਹੀ ਇਸੇ ਮੀਂਹ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਵਿੱਚ ਕਿ ਇੱਕ ਤੇਰਾਂ ਸਾਲਾ ਸਕੂਲੀ ਵਿਦਿਆਰਥਣ ਨੂੰ ਆਪਣੀ ਜਾਨ ਗਵਾਉਣੀ ਪਈ ਏ। ਦਰਅਸਲ ਇਹ ਸਕੂਲੀ ਵਿਦਿਆਰਥਣ ਆਪਣੀ ਦੋਸਤ ਨਾਲ ਲਿਫਟ ਲੈ ਕੇ ਕਾਰ ਵਿੱਚ ਬੈਠੀ ਸੀ ਅਤੇ ਅਚਾਨਕ ਕਾਰ ਦੇ ਉੱਪਰ ਇੱਕ ਦਰਖਤ ਟੁੱਟ ਕੇ ਡਿੱਗ ਗਿਆ, ਜਿਸ ਕਾਰਨ ਇਸ ਤੇਰਾਂ ਸਾਲਾ ਬੱਚੀ ਦੀ ਮੌਤ ਹੋ ਗਈ। ਜੀ ਹਾਂ, ਇਸ ਵਿਦਿਆਰਥਣ ਨੂੰ ਕਾਰ ਵਿੱਚ ਲਿਫਟ ਲੈਣੀ ਇੰਨੀ ਮਹਿੰਗੀ ਪੈ ਗਈ ਕਿ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ।
ਮਿੱਠੇ ਆਪਣੀ ਉਹ ਤਾਂ ਚੱਕ।
ਕੋਈ ਨਹੀਂ ਘਬਰਾਉਣਾ। ਉਹ ਬਚਾ ਲਓ, ਬਚਾ ਲਓ, ਧਿਆਨ ਨਾਲ, ਧਿਆਨ ਨਾਲ ਟੁੱਟ ਜਾਏ। ਉਹ ਗਰਦਨ ਫੱਟੀ ਵਿਚਾਰੇ ਨੇ, ਧਿਆਨ ਨਾਲ।
ਚਲਾਉਂਦਾ ਚਲਾਉਂਦਾ ਕੌਣ?
ਭਾਈ ਆਪਾਂ ਇਹ ਮੱਤ
ਹੱਥ
ਆ ਲੈ ਪੁੱਤ, ਆ ਫੜ। ਠੀਕ ਆ, ਠੀਕ ਆ ਪੁੱਤ, ਠੀਕ ਆ। ਦਰਅਸਲ ਇਹ ਮਾਮਲਾ ਕੋਟਕਪੂਰਾ ਫਰੀਦਕੋਟ ਰੋਡ ਤੇ ਵਾਪਰਿਆ ਹੈ, ਜਿੱਥੇ ਕਿ ਇੱਕ ਤੇਰਾਂ ਸਾਲਾ ਸਕੂਲੀ ਵਿਦਿਆਰਥਣ ਨੂੰ ਆਪਣੀ ਜਾਨ ਗਵਾਉਣੀ ਪਈ ਹੈ ਅਤੇ ਜਦਕਿ ਕਾਰ ਵਿੱਚ ਸਵਾਰ ਹੋਰ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਮਾਮਲਾ ਕੋਟਕਪੂਰਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਿੰਡ ਸੀਵੀਆ ਤੋਂ ਇੱਕ ਪਰਿਵਾਰ ਆਪਣੀ ਬੱਚੀ ਦਾ ਵਜ਼ੀਫਾ ਦਿਵਾਉਣ ਸੰਬੰਧੀ ਇੱਕ ਟੈਸਟ ਦਿਵਾਉਣ ਫਰੀਦਕੋਟ ਜਾ ਰਿਹਾ ਸੀ। ਪਿੰਡ ਦੇ ਬੱਸ ਅੱਡੇ ਤੇ ਉਹਨਾਂ ਦੀ ਬੱਚੀ ਦੀ ਸਹੇਲੀ ਵੀ ਖੜੀ ਸੀ, ਜਿਸ ਨੇ ਕਿ ਫਰੀਦਕੋਟ ਹੀ ਟੈਸਟ ਦੇਣ ਜਾਣਾ ਸੀ। ਕਾਰ ਸਵਾਰ ਵਿਅਕਤੀ ਨੇ ਉਸ ਬੱਚੀ ਨੂੰ ਵੀ ਆਪਣੇ ਨਾਲ ਬਿਠਾ ਲਿਆ, ਪਰ ਕੋਟਕਪੂਰਾ ਤੋਂ ਫਰੀਦਕੋਟ ਰੋਡ ਤੇ ਇੱਕ ਦਰਖਤ ਉਹਨਾਂ ਦੀ ਚੱਲਦੀ ਕਾਰ ਤੇ ਆ ਡਿੱਗਿਆ, ਜਿਸ ਕਾਰਨ ਕਾਰ 'ਚ ਸਵਾਰ ਸਾਰੇ ਪੰਜ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਅਤੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਪਰ ਜਿਸ ਬੱਚੀ ਨੇ ਕਾਰ ਵਿੱਚ ਲਿਫਟ ਲਈ ਸੀ, ਉਹ ਇੰਨੀ ਜ਼ਿਆਦਾ ਜ਼ਖਮੀ ਹੋ ਗਈ ਕਿ ਜ਼ਖਮਾਂ ਦੀ ਮਾਰ ਨਾ ਝੱਲਦਿਆਂ ਇਸ ਤੇਰਾਂ ਸਾਲਾ ਸਕੂਲੀ ਵਿਦਿਆਰਥਣ ਦੀ ਮੌਤ ਹੋ ਗਈ।
ਆਰਾਮ ਨਾਲ, ਆਰਾਮ ਨਾਲ। ਇਹਨਾਂ ਨੂੰ ਲਾਉਣ ਲੱਗੇ ਹੁਣ। ਕੋਈ ਨਹੀਂ, ਘਬਰਾਉਣਾ। ਉਹ ਬਚਾ ਲਓ, ਬਚਾ ਲਓ, ਧਿਆਨ ਨਾਲ, ਧਿਆਨ ਨਾਲ ਟੁੱਟ ਜਾਏ। ਉਹ ਗਰਦਨ ਫਸੀ ਹੋਈ ਵਿਚਾਰੇ ਨੇ, ਧਿਆਨ ਨਾਲ।
ਚਲਾਉਂਦਾ ਚਲਾਉਂਦਾ ਕੌਣ?
ਭਾਈ ਆਪਾਂ ਇਹ ਮੱਤ ਕੁਛ ਨਹੀਂ ਹੈ ਬਸ, ਮੰਮਾ ਠੀਕ ਆ।
ਹੱਥ ਮਾਰ।
ਇਹਨੂੰ ਉੱਧਰ ਮਾਤਾ ਬਾਈ ਆ ਲੈ ਪੁੱਤਾ ਫੜ। ਠੀਕ ਆ, ਠੀਕ ਆ ਪੁੱਤ, ਠੀਕ ਆ।
ਤਾਂ ਮ੍ਰਿਤਕ ਬੱਚੀ ਦਾ ਨਾਮ ਸਹਿਜਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਜਦੋਂ ਕਿ ਬਾਕੀ ਦੇ ਚਾਰ ਲੋਕਾਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜ਼ਿਕਰਯੋਗ ਹੈ ਕਿ ਮ੍ਰਿਤਕ ਸਹਿਜਪ੍ਰੀਤ ਕੌਰ ਨੂੰ ਹੀ ਕਾਰ ਸਵਾਰ ਉਸ ਦੀ ਸਹੇਲੀ ਨੇ ਲਿਫਟ ਦਿੱਤੀ ਸੀ। ਫਿਲਹਾਲ ਇਸ ਪੂਰੇ ਮਾਮਲੇ 'ਚ ਮ੍ਰਿਤਕ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ। Bureau report, Central Punjab T V.